ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਕਰੋੜਾਂ ਹੀ ਹਿੰਦੂ ਭੈਣ ਭਰਾਵਾਂ ਨੂੰ ਅੱਜ ਬਾਈ ਜਨਵਰੀ ਵਾਲੇ ਦਿਨ ਸ਼੍ਰੀ ਰਾਮਚੰਦਰ ਜੀ ਦੇ ਰਾਮ ਮੰਦਰ ਦੇ ਉਦਘਾਟਨ ਦੀਆਂ ਲੱਖ ਲੱਖ ਮੁਬਾਰਕਾਂ। ਇੱਕ ਅਪੀਲ ਆ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ। ਮੋਦੀ ਸਾਹਿਬ, ਤੁਸੀਂ ਬਹੁਤ ਵਧੀਆ ਕੀਤਾ ਹਿੰਦੂ ਕਮਿਊਨਿਟੀ ਦਾ ਸਾਥ ਦੇ ਕੇ ਉਹਨਾਂ ਨੂੰ ਤੁਸੀਂ ਦੱਸਿਆ ਕਿ ਮੈਂ ਵੀ ਤੁਹਾਡਾ ਆ ਤੇ ਤੁਸੀਂ ਮੇਰੇ ਆਪਣੇ ਹੋ। ਬਹੁਤ ਵਧੀਆ ਹੋਇਆ। ਅਪੀਲ ਇਹ ਆ ਕਿ ਇਹਨਾਂ ਤੋਂ ਇਲਾਵਾ ਤੁਹਾਡੇ ਕੋਲ ਜੇ ਮੁਸਲਮਾਨ ਭਰਾ ਆਉਂਦੇ ਆ, ਤੁਸੀਂ ਉਹਨਾਂ ਦਾ ਵੀ ਇਦਾਂ ਹੀ ਸਾਥ ਦਿਓ। ਜੇ ਉਹ ਤੁਹਾਡੇ ਕੋਲ ਕੋਈ ਡਿਮਾਂਡ ਲੈ ਕੇ ਆਉਂਦੇ ਆ, ਤੁਸੀਂ ਉਹਨਾਂ ਦਾ ਵੀ ਇਦਾਂ ਹੀ ਸਾਥ ਦਿਓ। ਜੇ ਤੁਹਾਡੇ ਕੋਲ ਕ੍ਰਿਸਚਨ ਕਮਿਊਨਿਟੀ ਦੇ ਲੋਕ ਆਉਂਦੇ ਆ ਜਾਂ ਸਿੱਖ ਕਮਿਊਨਿਟੀ ਦੇ ਲੋਕ ਆਉਂਦੇ ਆ ਤੇ ਆ ਕੇ ਆਪਣੀ ਕੋਈ ਡਿਮਾਂਡ ਰੱਖਦੇ ਆ, ਤੇ ਉਹਨਾਂ ਦਾ ਵੀ ਇਦਾਂ ਹੀ ਵੱਧ ਤੋਂ ਵੱਧ ਸਾਥ ਦਿਓ, ਤਾਂ ਕਿ ਤੁਹਾਡੇ ਨਾਲ ਸਾਰੇ ਧਰਮ, ਸਾਰੇ ਵਰਗਾਂ ਦੇ ਲੋਕ ਜੁੜ ਸਕਣ। ਵੈਸੇ ਤੇ ਚਲੋ ਆਲਰੇਡੀ ਜੁੜੇ ਹੋਏ ਆ ਸਾਰੇ, ਪਰ ਕਿਸੇ ਨੂੰ ਵੀ ਇਹ ਨਾ ਲੱਗੇ ਕਿ ਇਹ ਸਿਰਫ ਇੱਕ ਹੀ ਵਰਗ ਦੇ, ਇੱਕ ਹੀ ਧਰਮ ਦੇ ਪ੍ਰਧਾਨ ਮੰਤਰੀ ਆ, ਜੋ ਕਿ ਲੋਕਾਂ ਦੇ ਵਿੱਚ ਬਹੁਤ ਵੱਡੀ ਗਲਤਫਹਿਮੀ ਆ। ਤੁਹਾਡੇ ਕੋਲ ਕਿਸੇ ਵੀ ਵਰਗ, ਕਿਸੇ ਵੀ ਜਾਤ, ਕਿਸੇ ਵੀ ਧਰਮ ਦਾ ਬੰਦਾ ਆਵੇ, ਤੁਸੀਂ ਸਾਰਿਆਂ ਦੀ ਇਦਾਂ ਹੀ ਮਦਦ ਕਰਨੀ। ਕਿਸੇ ਨੂੰ ਵੀ ਵੱਖਰਾਪਨ, ਓਪਰਾਪਨ ਮਹਿਸੂਸ ਨਾ ਹੋਵੇ ਕਿ ਸਾਡੇ ਨਾਲ ਕਿਸੇ ਤਰ੍ਹਾਂ ਦਾ ਭੇਦਭਾਵ ਕੀਤਾ ਜਾ ਰਿਹਾ ਆ। ਇਹ ਮੇਰੇ ਦੋਸਤ ਦਾ ਘਰ ਆ ਜਿਨ੍ਹਾਂ ਕੋਲ ਮੈਂ ਅੱਜ ਆਇਆ ਸੀ। ਇੱਕ ਵਾਰੀ ਫੇਰ ਤੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੇ ਉਦਘਾਟਨ ਦੀਆਂ ਸਾਰੇ ਹਿੰਦੂ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ।